ਜੋ ਹਮ ਬਾਂਧੇ ਮੋਹ ਫਾਸ। ਕਿ ਹੇ ਮਾਧੋ ਜੀ, ਜੇ ਅਸੀਂ ਮੋਹ ਦੀ ਫਾਹੀ ਵਿੱਚ ਬੱਝੇ ਹੋਏ ਸਾਂ, ਹਮ ਪ੍ਰੇਮ ਬੰਧਨ ਤੁਮ ਬਾਧੇ, ਤਾਂ ਅਸਾਂ ਤੈਨੂੰ ਆਪਣੇ ਪਿਆਰ ਦੀ ਰੱਸੀ ਨਾਲ ਬੰਨ੍ਹ ਲਿਆ ਹੈ। ਤੂੰ ਸਾਨੂੰ ਮੋਹ ਦੀ ਰੱਸੀ ਦੇ ਨਾਲ ਬੰਨ੍ਹਿਆ ਹੋਇਆ ਹੈ ਤੇ ਅਸੀਂ ਤੈਨੂੰ ਆਪਣੇ ਮੋਹ ਦੀ, ਆਪਣੇ ਪ੍ਰੇਮ ਦੀ, ਆਪਣੇ ਪਿਆਰ ਦੀ ਰੱਸੀ ਦੇ ਨਾਲ ਬੰਨ੍ਹ ਲਿਆ ਹੈ। ਆਪਣੇ ਛੂਟਨ ਕਉ ਯਤਨ ਕਰੋ, ਹਮ ਛੂਟੇ ਤੁਮ ਆਰਾਧੇ। ਅਸੀਂ ਤੇ ਅਕਾਲ ਪੁਰਖ ਜੀ ਉਸ ਮੋਹ ਦੀ ਫਾਹੀ ਵਿੱਚੋਂ ਤੈਨੂੰ ਸਿਮਰ ਕੇ, ਤੇਰਾ ਨਾਮ ਜਪ ਕੇ, ਤੇਰੀ ਬੰਦਗੀ ਕਰਕੇ ਨਿਕਲ ਆਏ ਹਾਂ। ਤੂੰ ਸਾਡੇ ਪਿਆਰ ਦੀ ਜਕੜ ਵਿੱਚੋਂ ਹੁਣ ਕਿਵੇਂ ਨਿਕਲੇਗਾ? ਮਾਧਵੇ ਜਾਣਤ ਹਉ ਜੈਸੀ ਤੈਸੀ। ਤੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਹੇ ਮਾਧੋ ਜੀ, ਤੇਰੇ ਭਗਤ ਜਿਹੋ ਜਿਹਾ ਪਿਆਰ ਤੇਰੇ ਨਾਲ ਕਰਦੇ ਹਨ, ਉਹ ਤੈਥੋਂ ਕੋਈ ਲੁਕਿਆ ਹੋਇਆ ਨਹੀਂ ਰਹਿ ਸਕਦਾ। ਤੂੰ ਉਹ ਚੰਗੀ ਤਰ੍ਹਾਂ ਜਾਣਦਾ ਹੈ। ਅਬ ਕਹਾਂ ਕਰੋਗੇ ਐਸੀ ਰਹਾਉ। ਹੁਣ ਕੀ ਕਰੇਗਾ? ਇਸ ਤੋਂ ਬਿਨਾਂ ਭਾਵ ਹੋਰ ਕੀ ਕਰੇਗਾ? ਭਾਵ ਤੂੰ ਜ਼ਰੂਰ ਆਪਣੇ ਭਗਤਾਂ ਨੂੰ ਮੋਹ ਤੋਂ ਬਚਾਈ ਰੱਖੇਗਾ। ਅਜਿਹੀ ਪ੍ਰੀਤ ਦੇ ਹੁੰਦਿਆਂ ਤੂੰ ਜ਼ਰੂਰ ਉਹਨਾਂ ਨੂੰ ਮੋਹ ਤੋਂ ਬਚਾਈ ਰੱਖਦਾ ਹੈ। ਅਬ ਕਹਾਂ ਕਰੈ ਗੋ ਐਸੀ, ਕਿਉਂਕਿ ਆਪ ਜੀ ਤੇ ਅਕਾਲ ਪੁਰਖ ਜੀ, ਮਾਧੋ ਜੀ, ਮੋਹ ਦੀ ਜਕੜ ਦੇ ਵਿੱਚ ਆ ਜਾਂਦੇ ਹਨ। ਆਪ ਜੀ ਨਾਲ ਜੋ ਵੀ ਪ੍ਰੇਮ ਕਰਕੇ ਆਪ ਜੀ ਦਾ ਨਾਮ ਜਪਦਾ ਹੈ, ਤੁਸੀਂ ਉਹ ਤੇ ਬੜੇ ਖੁਸ਼ ਹੁੰਦੇ ਹੋ। ਇਸ ਕਰਕੇ ਮਨ ਦਾ ਸੰਕਾ ਹੈ ਸਤਿਗੁਰ ਪਾਤਸ਼ਾਹ ਕਿ ਜਿਸ ਤਰ੍ਹਾਂ ਅਸੀਂ ਤਾਂ ਮੋਹ ਦੀ ਫਾਹੀ ਵਿੱਚ ਬੰਨ੍ਹੇ ਸੀ, ਅਸੀਂ ਆਪ ਜੀ ਦਾ ਨਾਮ ਜਪ ਕੇ, ਸਿਮਰਨ ਕਰਕੇ, ਬੰਦਗੀ ਦੇ ਰਾਹੀਂ ਉਹਨਾਂ ਮੋਹ ਦੀਆਂ ਫਾਹੀਆਂ ਨੂੰ ਤੋੜ ਕੇ ਤੇਰੇ ਨਾਲ ਰਲ ਗਏ ਹਾਂ, ਤੇਰੇ ਨਾਲ ਜੁੜ ਗਏ ਹਾਂ। ਤੇ ਪਰ ਹੁਣ ਜਿਹੜੀ ਉਹ ਮੋਹ ਦੀ ਰੱਸੀ ਨੂੰ ਤੋੜ ਕੇ ਅਸੀਂ ਨੇ ਆਪ ਜੀ ਦੇ ਪ੍ਰੇਮ ਰੂਪੀ ਰੱਸੀ ਦੇ ਨਾਲ ਆਪ ਨੂੰ ਬੰਨ੍ਹਿਆ, ਪ੍ਰੇਮ ਬੰਧਨ ਤੋਂ ਬਾਅਦ ਉਹ ਪ੍ਰੇਮ ਦੇ ਬੰਧਨ ਦੇ ਵਿੱਚੋਂ ਕਿਵੇਂ ਨਿਕਲੋਗੇ? ਤੁਸੀਂ ਜਾਣਦੇ ਹੋ ਅਕਾਲ ਪੁਰਖ ਜੀ ਆਪਣੇ ਪਿਆਰਿਆਂ ਦੀ ਦਸ਼ਾ ਨੂੰ। ਤੁਹਾਨੂੰ ਸਾਰਾ ਪਤਾ ਹੈ ਕਿ ਤੇਰੇ ਭਗਤ ਤੈਨੂੰ ਕਿਹੋ ਜਿਹਾ ਪਿਆਰ ਕਰਦੇ ਨੇ, ਕਿਹੋ ਜਿਹਾ ਤੇਰੇ ਨਾਲ ਉਹਨਾਂ ਦਾ ਪ੍ਰੇਮ ਹੈ, ਸਨੇਹ ਹੈ, ਉਹ ਤੇਰੇ ਤੋਂ ਲੁਕਿਆ ਹੋਇਆ ਥੋੜ੍ਹੀ ਹੈ। ਇਸ ਕਰਕੇ ਅਬ ਕਹਾਂ ਕਰੋਗੇ ਐਸੀ, ਐਸੀ ਪ੍ਰੀਤ ਦੇ ਹੁੰਦਿਆਂ ਹੇ ਅਕਾਲ ਪੁਰਖ ਜੀ, ਤੁਸੀਂ ਜ਼ਰੂਰ ਉਹਨਾਂ ਨੂੰ ਮੋਹ ਤੋਂ ਬਚਾਈ ਰੱਖਦੇ ਹੋ। ਜਿਹੜੇ ਵੀ ਆਪ ਜੀ ਦੇ ਨਾਲ ਪ੍ਰੇਮ ਕਰਦੇ ਨੇ, ਨਾਮ ਜਪਦੇ ਨੇ, ਉਹਨਾਂ ਨੂੰ ਤੁਸੀਂ ਮੋਹ ਦੀ ਫਾਹੀ ਦੇ ਵਿੱਚੋਂ ਬਚਾ ਕੇ ਰੱਖਦੇ ਹੋ। ਰਹਾਉ। ਮੀਨ ਪਕਰ ਫਾਂਕਿਓ ਅਰ ਕਾਟਿਓ, ਰਾਮ ਕੀਓ ਬਹੁ ਬਾਨੀ। ਸਤਿਗੁਰ ਪਾਤਸ਼ਾਹ ਜੀਆਂ ਨੂੰ ਬੇਨਤੀ ਕਰਦੇ ਨੇ ਕਿ ਹੇ ਅਕਾਲ ਪੁਰਖ, ਤੇਰੇ ਪਿਆਰਿਆਂ ਭਗਤਾਂ ਦਾ ਤੇਰੇ ਨਾਲ ਪਿਆਰ ਕਿਹੋ ਜਿਹਾ ਹੈ, ਸਾਡਾ ਤੇਰੇ ਨਾਲ ਕਿੱਦਾਂ ਦਾ ਮੋਹ ਹੈ, ਕਿੱਦਾਂ ਦਾ ਪ੍ਰੇਮ ਹੈ। ਉਹ ਇੱਕ ਮੱਛੀ ਦੀ ਤਰ੍ਹਾਂ ਹੈ। ਮੱਛੀ ਨੂੰ ਪਾਣੀ ਨਾਲ ਬਹੁਤ ਪਿਆਰ ਹੁੰਦਾ ਹੈ, ਬਹੁਤ ਪ੍ਰੇਮ ਹੁੰਦਾ ਹੈ। ਮੱਛੀ ਪਾਣੀ ਤੋਂ ਬਿਨਾਂ ਬਚ ਨਹੀਂ ਸਕਦੀ ਹੈ। ਤੇ ਇਸੇ ਤਰ੍ਹਾਂ ਰਵਿਦਾਸ ਜੀ ਕਹਿ ਰਹੇ ਨੇ, ਅਸਾਂ ਮਰ ਕੇ ਵੀ ਤੇਰੀ ਯਾਦ ਨਹੀਂ ਛੱਡਣੀ। ਮੱਛੀ ਨੂੰ ਪਾਣੀ ਦੇ ਵਿੱਚੋਂ ਫੜ ਕੇ ਫਾਂਕਾ ਕਰ ਦਈਏ, ਟੋਟੇ ਟੋਟੇ ਕਰ ਦਈਏ ਅਤੇ ਕਈ ਤਰ੍ਹਾਂ ਦੇ ਨਾਲ ਰਿੰਨ੍ਹ ਦਈਏ। ਖੰਡ ਖੰਡ ਕਰ ਭੋਜਨ ਕੀਨੋ, ਤਉ ਨਾ ਵਿਸਰਿਓ ਪਾਣੀ। ਫੜ ਕੇ ਉਹਨੂੰ ਟੋਟੇ ਟੋਟੇ ਕਰਕੇ ਰਿੰਨ੍ਹ ਕੇ ਫਿਰ ਰਤਾ ਰਤਾ ਕਰਕੇ ਖਾ ਲਈਏ, ਫਿਰ ਵੀ ਉਸ ਮੱਛੀ ਨੂੰ ਪਾਣੀ ਨਹੀਂ ਭੁੱਲਦਾ ਹੈ। ਖਾਣ ਵਾਲਾ ਮਨੁੱਖ ਫਿਰ ਵੀ ਪਾਣੀ ਹੀ ਮੰਗੀ ਜਾਂਦਾ ਹੈ, ਪਾਣੀ ਹੀ ਪੀ ਜਾਂਦਾ ਹੈ। ਉਹ ਮਰ ਵੀ ਗਈ ਹੈ, ਰਿੱਝ ਵੀ ਗਈ ਹੈ, ਪਰ ਪਾਣੀ ਫਿਰ ਵੀ ਵਿਸਰਿਆ ਨਹੀਂ ਹੈ ਉਸ ਤੋਂ। ਇਸ ਕਰਕੇ ਸਤਿਗੁਰ ਪਾਤਸ਼ਾਹ, ਤੇਰਿਆਂ ਭਗਤਾਂ ਦੀ ਸਾਡੀ ਤੇਰੇ ਨਾਲ ਐਸੀ ਹੀ ਪ੍ਰੀਤ ਹੈ, ਐਸਾ ਹੀ ਪ੍ਰੇਮ ਹੈ। ਅਸੀਂ ਮਰ ਕੇ ਵੀ ਆਪ ਜੀ ਦਾ ਮੋਹ ਨਹੀਂ ਛੱਡਾਂਗੇ। ਸਾਡਾ ਵੀ ਆਪ ਜੀ ਦੇ ਨਾਲ ਮੱਛੀ ਵਾਲਾ ਪ੍ਰੇਮ ਹੈ। ਆਪਨ ਬਾਪੈ ਨਾਹੀ ਕਿਸੀ ਕੋ, ਭਾਵਨ ਕੋ ਹਰ ਰਾਜਾ। ਜਗਤ ਦਾ ਮਾਲਕ ਹਰੀ ਕਿਸੇ ਦੇ ਪਿਓ ਦੀ ਜੱਦੀ ਮਲਕੀਅਤ ਨਹੀਂ ਹੈ, ਉਹ ਤਾਂ ਪ੍ਰੇਮ ਦਾ ਬੱਝਿਆ ਹੋਇਆ। ਕਿਉਂਕਿ ਰਵਿਦਾਸ ਜੀਆਂ ਦੇ ਸਮੇਂ ਤੇ ਵਿਪਰਵਾਦ ਦਾ ਸਮਾਂ ਸੀ ਤੇ ਇਹ ਪੰਡਤ ਲੋਕ ਜਿਹੜੇ ਸਨ, ਉਹ ਕਹਿੰਦੇ ਸੀ ਸਾਡਾ ਹੀ ਕੇਵਲ ਹੱਕ ਹੈ, ਅਧਿਕਾਰ ਹੈ ਨਾਮ ਜਪਣਾ, ਪੂਜਾ ਕਰਨੀ, ਇਹ ਕੋਈ ਹੋਰ ਨਹੀਂ ਕਰ ਸਕਦਾ, ਸੂਦਰ ਨਹੀਂ ਕਰ ਸਕਦੇ, ਸੂਦਰ ਨਾਮ ਨਹੀਂ ਜਪ ਸਕਦੇ। ਫਿਰ ਰਵਿਦਾਸ ਜੀ ਕਹਿੰਦੇ ਨੇ, ਹੇ ਅਕਾਲ ਪੁਰਖ ਜੀ, ਜਗਤ ਦੇ ਮਾਲਕ ਹਰੀ ਦੇ ਕਿਸੇ ਦੀ ਪਿਓ ਦੀ ਜੱਦੀ ਮਲਕੀਅਤ ਥੋੜ੍ਹੋ ਹੈ।
ਕਿ ਉਹਦੇ ਉੱਪਰ ਉਸਦਾ ਹੀ ਅਧਿਕਾਰ ਹੋਵੇਗਾ। ਉਹ ਤੇ ਪ੍ਰੇਮ ਦਾ ਬੱਝਿਆ ਹੋਇਆ ਹੈ। ਜੋ ਵੀ ਉਸ ਨੂੰ ਅਕਾਲ ਪੁਰਖ ਜੀ ਨੂੰ ਪ੍ਰੇਮ ਕਰਦਾ ਹੈ, ਪ੍ਰੇਮ ਦੇ ਨਾਲ ਉਹਦਾ ਨਾਮ ਜਪਦਾ ਹੈ, ਸਿਮਰਨ ਕਰਦਾ ਹੈ, ਉਹ ਅਕਾਲ ਪੁਰਖ ਵਾਹਿਗੁਰੂ ਫਿਰ ਉਸ ਨੂੰ ਪਿਆਰ ਕਰਦਾ ਹੈ, ਉਸ ਨੂੰ ਪ੍ਰੇਮ ਕਰਦਾ ਹੈ। ਇਸ ਕਰਕੇ ਉਹ ਕਿਸੇ ਦੀ ਮਲਕੀਅਤ ਨਹੀਂ ਹੈ। ਮੋਹ ਪਟਲ ਸਭ ਜਗਤ ਵਿਆਪਿਓ, ਭਗਤ ਨਹੀਂ ਸੰਤਾਪਾ। ਇਸ ਪ੍ਰੇਮ ਤੋਂ ਵਾਂਝਿਆ ਹੋਇਆ ਸਾਰਾ ਜਗਤ ਮੋਹ ਦੇ ਪਰਦੇ ਵਿੱਚ ਫਸਿਆ ਫਸਿਆ ਪਿਆ ਹੈ। ਪਰ ਪ੍ਰਭੂ ਨਾਲ ਪ੍ਰੇਮ ਕਰਨ ਵਾਲੇ ਭਗਤਾਂ ਨੂੰ ਇਸ ਮੋਹ ਦਾ ਕੋਈ ਕਲੇਸ਼ ਨਹੀਂ ਹੁੰਦਾ ਹੈ। ਕਹਿ ਰਵਿਦਾਸ ਭਗਤ ਇੱਕ ਵਾਢੀ, ਅਬ ਇਹ ਕਾ ਸਿਉ ਕਹੀਐ। ਰਵਿਦਾਸ ਜੀ ਆਖਦੇ ਹਨ ਕਿ ਹੇ ਮਾਧੋ, ਮੈਂ ਇੱਕ ਤੇਰੀ ਭਗਤੀ ਆਪਣੇ ਹਿਰਦੇ ਵਿੱਚ ਇਤਨੀ ਦ੍ਰਿੜ ਕੀਤੀ ਹੈ ਕਿ ਮੈਨੂੰ ਹੁਣ ਕਿਸੇ ਨਾਲ ਇਹ ਗਿਲਾ ਕਰਨ ਦੀ ਲੋੜ ਰਹਿ ਨਹੀਂ ਗਈ ਹੈ। ਇੰਨੀ ਬੰਦਗੀ ਕਰ ਲਈ, ਇੰਨੀ ਭਗਤੀ ਕਰ ਲਈ ਮੈਂ ਆਪ ਜੀ ਦੀ ਕਿ ਮੈਨੂੰ ਹੁਣ ਕਿਸੇ ਨਾਲ ਕੀ ਲੋੜ ਹੈ ਗਿਲਾ ਕਰਨ ਦੀ, ਕਿਸੇ ਨੂੰ ਉਲਾਂਭੇ ਦੇਣ ਦੀ ਹੁਣ ਲੋੜ ਹੀ ਨਹੀਂ ਰਹਿ ਗਈ ਹੈ। ਜਾਂ ਕਾਰਨ ਹਮ ਤੁਮ ਆਰਾਧੇ, ਸੋ ਦੁਖ ਅਜਹੂ ਸਹੀਐ। ਸੋ ਜਿਸ ਮੋਹ ਤੋਂ ਬਚਣ ਲਈ ਮੈਂ ਤੇਰਾ ਸਿਮਰਨ ਕਰ ਰਿਹਾ ਸਾਂ, ਉਸ ਮੋਹ ਦਾ ਦੁੱਖ ਮੈਨੂੰ ਹੁਣ ਤੱਕ ਸਹਾਰਨਾ ਪੈ ਰਿਹਾ ਹੈ। ਭਾਵ ਕਿ ਉਹ ਉਸ ਮੋਹ ਦਾ ਤਾਂ ਹੁਣ ਮੇਰੇ ਅੰਦਰ ਨਾਮ ਨਿਸ਼ਾਨ ਹੀ ਰਹਿ ਨਹੀਂ ਗਿਆ, ਉਹ ਮੋਹ ਅੰਦਰੋਂ ਮਿਟ ਗਿਆ। ਕਿਹੜਾ ਮੋਹ? ਸੰਸਾਰ ਦਾ, ਮਾਇਆ ਦਾ। ਇਹ ਸਾਰਾ ਮੋਹ ਨਾਸ ਹੋ ਗਿਆ ਹੈ। ਕੇਵਲ ਤੇ ਕੇਵਲ ਆਪ ਜੀ ਦੇ ਚਰਨਾਂ ਨਾਲ ਮੇਰਾ ਪ੍ਰੇਮ ਬਣ ਗਿਆ ਹੈ। ਇਸ ਕਰਕੇ ਮੈਨੂੰ ਹੁਣ ਕਿਸੇ ਨੂੰ ਕੁਝ ਦੱਸਣ ਦੀ, ਕਿਸੇ ਨੂੰ ਕੁਝ ਕਹਿਣ ਦੀ ਲੋੜ ਨਹੀਂ ਹੈ, ਕਿਸੇ ਨਾਲ ਗਿਲਾ ਕਰਨ ਦੀ ਲੋੜ ਨਹੀਂ ਹੈ। ਕਿਉਂਕਿ ਇਹ ਪੰਡਤ ਲੋਕ ਗਿਲਾ ਕਰਦੇ ਸਨ ਕਿ ਤੂੰ ਨਾਮ ਨਹੀਂ ਜਪ ਸਕਦਾ, ਸੂਦਰ ਹੈ, ਤੂੰ ਨਾਮ ਜਪਣਾ ਮਨਾ ਹੈ ਤੁਹਾਨੂੰ। ਤੇ ਜਿਹੜੇ ਹੋਰ ਪੰਡਤ ਲੋਕਾਂ ਨੇ ਜਿਨ੍ਹਾਂ ਨੂੰ ਨਾਮ ਜਪਣ ਤੋਂ ਵਰਜਿਆ, ਉਹ ਗਿਲਾ ਕਰਦੇ ਸੀ, ਕਿਉਂ ਵਰਜਦੇ ਨੇ? ਪਰ ਰਵਿਦਾਸ ਜੀ ਕਹਿੰਦੇ ਮੈਨੂੰ ਗਿਲਾ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਜਿਹੜੇ ਦੁੱਖ ਕਰਕੇ ਮੈਂ ਤੇਰੇ ਤੋਂ ਵਿਛੜਿਆ ਹੋਇਆ ਸੀ, ਮੋਹ ਦੇ ਦੁੱਖ ਕਰਕੇ, ਸੰਸਾਰ ਦੇ ਮੋਹ ਕਰਕੇ, ਉਹ ਮੋਹ ਮੇਰਾ ਖਤਮ ਹੋ ਗਿਆ, ਨਾਸ ਹੋ ਗਿਆ ਹੈ। ਤੇ ਅਵਸਥਾ ਐਸੀ ਬਣ ਗਈ। ਆਪਾਂ ਬਚਨ ਸਤਿਗੁਰਾਂ ਦੇ ਸਰਵਣ ਕਰਦੇ ਹਾਂ, ਜਬ ਤੁਮ ਹੋਤੇ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਅਨਲ ਅਗਮ ਜੈਸੇ ਲਹਿਰ ਮੈਂ ਉਦਦ, ਜਲ ਕੇਵਲ ਜਲ ਮਾਹੀ। ਰਵਿਦਾਸ ਜੀ ਕਹਿੰਦੇ, ਹੁਣ ਮੇਰੀ ਤੇ ਅਵਸਥਾ ਹੀ ਇਹ ਬਣ ਗਈ ਹੈ, ਜਿੰਨਾ ਚਿਰ ਮੇਰੇ ਅੰਦਰ ਮੈਂ ਸੀ ਓਨਾ ਚਿਰ ਤੂੰ ਨਜ਼ਰ ਨਹੀਂ ਆਇਆ। ਜਿੱਦੇ ਅੰਦਰ ਮੈਂ ਮੁੱਕ ਗਈ, ਫਿਰ ਤੂੰ ਨਜ਼ਰ ਆਇਆ, ਫਿਰ ਹੋਰ ਕੋਈ ਨਜ਼ਰ ਹੀ ਨਹੀਂ ਆਇਆ ਸੰਸਾਰ ਦੇ ਵਿੱਚੋਂ, ਤੇਰਾ ਹੀ ਦੀਦਾਰ ਹੁੰਦਾ ਰਿਹਾ। ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨਾ ਹੂੰ, ਆਪਾ ਪਰ ਕਾ ਮਿਟ ਗਿਆ, ਜਤ ਪੇਖੋ ਤਤ ਤੂੰ।